ਹਾਂਜੀ, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅੱਜ ਮੈਂ ਬਣਾਉਣ ਲੱਗੀ ਸੀ ਟਿੰਡਿਆਂ ਦੀ ਸਬਜ਼ੀ ਤੇ ਮੈਂ ਸੋਚਿਆ ਰੈਸਪੀ ਤੁਹਾਡੇ ਨਾਲ ਵੀ ਸ਼ੇਅਰ ਕਰਦਾ। ਜਿਹੜੀਆਂ ਮੇਰੇ ਭੈਣਾਂ ਨੂੰ ਆਉਂਦੀ ਆ ਤਾਂ ਬਹੁਤ ਵਧੀਆ ਗੱਲ ਆ, ਪਰ ਜਿਨ੍ਹਾਂ ਨੂੰ ਨਹੀਂ ਆਉਂਦੀ, ਕਈ ਮੇਰੇ ਬੱਚੇ ਨੇ ਜਿਹੜੇ ਸਿੱਖ ਰਹੇ ਨੇ, ਤੇ ਆਜੋ ਆਪਾਂ ਬਣਾਈਏ ਟਿੰਡਿਆਂ ਦੀ ਸਬਜ਼ੀ। ਹਾਂਜੀ, ਟਿੰਡੇ ਬਣਾਉਣ ਵਾਸਤੇ ਆਪਾਂ ਨੂੰ ਕੀ ਕੀ ਚਾਹੀਦਾ? ਇਹ ਦੇਖੋ, ਪਿਆਜ਼, ਲਸਣ ਤੇ ਮਿਰਚਾਂ, ਠੀਕ ਹੈ ਜੀ। ਤੇ ਇਹ ਹੈਗਾ ਟਮਾਟਰ, ਇਹ ਹੈਗੇ ਨੇ ਟਿੰਡੇ। ਟਿੰਡਿਆਂ ਨੂੰ ਆਪਾਂ ਇਦਾਂ ਕੱਟ ਲਾ ਕੇ ਵਿੱਚੋਂ ਕੱਟ ਲਿਆ, ਕਿਉਂਕਿ ਨੀਚੇ ਤੋਂ ਆਪਾਂ ਜੁੜਿਆ ਰੱਖ ਲਿਆ, ਠੀਕ ਹੈ ਜੀ। ਤੇ ਇਹਨੂੰ ਆਪਾਂ ਹੁਣ ਕਰਾਂਗੇ ਚੌਪ, ਚੌਪਰ ਦੇ ਵਿੱਚ ਪਾ ਕੇ। ਮੈਂ ਅੱਜ ਸਬਜ਼ੀ ਬਣਾਉਣ ਲੱਗੀ ਸੀ, ਮੈਂ ਕਿਹਾ ਵੀ ਚੱਲ ਰੈਸਪੀ ਸ਼ੇਅਰ ਕਰ ਦਈਏ। ਵੈਸੇ ਤਾਂ ਕੋਈ ਔਖੀ ਨਹੀਂ ਹੈਗੀ, ਪਰ ਜਿਹੜੇ ਜਿਹੜੇ ਮੇਰੇ ਬੱਚੇ ਸਿੱਖ ਰਹੇ ਨੇ ਹਨਾ, ਇਹ ਉਹਨਾਂ ਵਾਸਤੇ ਆ।
ਓਕੇ।
ਗੈਸ ਕਰ ਲਿਆ ਜੀ ਆਪਾਂ ਔਨ। ਤੇ ਇਹ ਵੀ ਗੈਸ ਆਪਾਂ ਨੇ ਔਨ ਕਰ ਲਿਆ, ਕਿਉਂਕਿ ਆਪਾਂ ਟਿੰਡਿਆਂ ਦੀ ਸਬਜ਼ੀ ਦੋਨੋਂ ਪਾਸੇ ਬਣਾਵਾਂਗੇ। ਕਿੱਦਾਂ ਬਣਾਵਾਂਗੇ ਤੁਸੀਂ ਦੇਖੀ ਜਾਓ ਬਸ, ਸਕਿੱਪ ਨਾ ਕਰਿਓ ਜੀ ਵੀਡੀਓ ਨੂੰ, ਫਿਰ ਤੁਸੀਂ ਕਹੋਗੇ ਸਾਨੂੰ ਸਮਝ ਨਹੀਂ ਲੱਗੀ। ਠੀਕ ਹੈ ਜੀ। ਆਇਲ ਨੂੰ ਚੰਗੀ ਤਰ੍ਹਾਂ ਗਰਮ ਹੋ ਜਾਵੇ, ਉਸ ਤੋਂ ਬਾਅਦ ਆਪਾਂ ਪਾਵਾਂਗੇ ਇਹਦੇ ਵਿੱਚ ਜ਼ੀਰਾ। ਤੇਲ ਆਪਣਾ ਗਰਮ ਹੋ ਗਿਆ ਜੀ, ਜੀਰਾ ਆਪਾਂ ਨੇ ਪਾਤਾ ਵਿੱਚ। ਇਦਾਂ ਕਰਕੇ ਆਪਾਂ ਨੇ ਟਿੰਡੇ ਸਿੱਟ ਦੇਣੇ ਇਹਦੇ ਵਿੱਚ, ਠੀਕ ਹੈ ਜੀ। ਇਹਨੂੰ ਫਿਲਹਾਲ ਬਾਹਰ ਰੱਖ ਦਿੰਦੇ ਆਪਾਂ ਇੱਦਾਂ। ਤੁਸੀਂ ਇਸ ਤਰੀਕੇ ਨਾਲ ਬਣਾ ਕੇ ਦੇਖਿਓ ਕਿੰਨੇ ਟੇਸਟੀ ਬਣਦੇ ਨੇ। ਇਹ ਦੇਖੋ, ਇੱਕੋ ਵਾਰ 'ਚ ਜਾਣੀ ਸਾਰੇ ਪੈ ਜਾਣਗੇ ਆਪਣੇ। ਬਸ ਫਿਰ ਹੌਲੀ ਹੌਲੀ ਇਹਨਾਂ ਨੂੰ ਹਿਲਾਈ ਜਾਣਾ ਤੇ ਭੁੰਨੀ ਜਾਣਾ, ਠੀਕ ਹੈ ਜੀ। ਐਨੇ ਭੁੱਜਦੇ ਨੇ, ਐਨੇ ਆਪਾਂ ਇੱਧਰ ਚੱਲਦੇ ਨੇ। ਤੇ ਜੀਰਾ ਆਪਣਾ ਬਿਲਕੁਲ ਭੁੱਜ ਚੁੱਕਿਆ, ਇਹਦੇ ਵਿੱਚ ਪਾਵਾਂਗੇ ਆਪਾਂ ਪਿਆਜ਼। ਇਹ ਦੇਖੋ ਜੀ, ਆਪਾਂ ਇੱਧਰਲੇ ਪਾਸੇ ਪਾ ਕੇ ਟਿੰਡੇ, ਇਹ ਹੌਲੀ ਹੌਲੀ ਭੁੱਜੀ ਜਾਣਗੇ।
ਇਹ ਦੇਖੋ, ਤੇ ਇੰਨੇ ਆਪਣਾ ਮਸਾਲਾ ਭੁੰਨ ਲੈਂਦੇ ਹਾਂ ਆਪਾਂ। ਬਹੁਤ ਜਲਦੀ ਨਹੀਂ ਕਰਨੀ, ਕਾਹਲੀ ਨਹੀਂ ਕਰਨੀ ਹੈਗੀ ਵੀ ਤੁਸੀਂ ਹੁਣੇ ਪਿਆਜ਼ ਪਾ ਕੇ ਉਹਦੇ ਨਾਲ ਦੀ ਟਮਾਟਰ ਸਿੱਟ ਤੇ। ਪਹਿਲਾਂ ਇਹਨੂੰ ਚੰਗੀ ਤਰ੍ਹਾਂ ਪਿਆਜ਼ਾਂ ਨੂੰ ਭੁੰਨਾਂਗੇ। ਇਹਦੇ ਵਿੱਚ ਸਾਰਾ ਕੁਝ ਪਾਇਆ ਹੋਇਆ ਆਪਾਂ। ਗੈਸ ਫੁੱਲ ਰੱਖਣੇ ਨੇ ਇਹਦੇ ਨੀਚੇ ਵੀ ਤੇ ਇਹਦੇ ਨੀਚੇ ਵੀ, ਠੀਕ ਹੈ ਜੀ। ਜਿਹੜੇ ਟਿੰਡੋਆਂ ਨੇ ਇਹਦੇ ਨੀਚੇ ਪੰਜ ਮਿੰਟ ਗੈਸ ਤੁਸੀਂ ਹਾਈ ਫਲੇਮ ਤੇ ਰੱਖਣਾ, ਫਿਰ ਤੁਸੀਂ ਸਲੋ ਕਰ ਦੇਣਾ, ਕਿਉਂਕਿ ਪਹਿਲਾਂ ਆਪਾਂ ਨੇ ਆਇਲ ਗਰਮ ਕਰਨਾ, ਉਸ ਤੋਂ ਬਾਅਦ ਆਪਾਂ ਨੇ ਸਲੋ ਸਲੋ ਇਹਨਾਂ ਨੂੰ ਭੁੰਨਣਾ, ਨਹੀਂ ਤਾਂ ਇਹ ਕੱਚੇ ਰਹਿ ਜਾਣਗੇ ਫਿਰ, ਠੀਕ ਹੈ ਜੀ। ਤੇ ਚਲੋ ਆਪਾਂ ਇਹਨੂੰ ਪਿਆਜ਼ਾਂ ਨੂੰ ਭੁੰਨ ਲਈਏ, ਫਿਰ ਦਿਖਾਉਣੇ ਆ ਤੁਹਾਨੂੰ। ਦੇਖੋ, ਟਿੰਡੇ ਆਪਣੇ ਗੋਲਡਨ ਬਰਾਊਨ ਹੋ ਚੁੱਕੇ ਨੇ ਜੀ। ਪਾਸਾ ਆਪਾਂ ਨੇ ਦਿੱਤਾ ਪਲਟ ਇਹਦਾ। ਬਸ ਇਦਾਂ ਪਾਸੇ ਪਲਟ ਪਲਟ ਕੇ ਇਹਨਾਂ ਨੂੰ ਚੰਗੀ ਤਰ੍ਹਾਂ ਸੇਕ ਲਾ ਲੈਣਾ। ਤੇ ਇੱਧਰ ਮਸਾਲਾ ਵੀ ਭੁੰਨਿਆ ਜਾ ਰਿਹਾ ਆਪਣਾ। ਲਓ ਜੀ, ਇਸ ਪ੍ਰੋਸੈਸ ਤੇ ਆ ਕੇ ਤੁਸੀਂ ਇਹਦੇ ਵਿੱਚ ਹਲਕਾ ਜਿਹਾ ਨਮਕ ਪਾ ਦੇਣਾ। ਇਹ ਵੀ ਨਹੀਂ ਹੈਗਾ ਵੀ ਅੰਨੇ ਵਾਹ ਸਿੱਟ ਦੇਣਾ, ਹਲਕਾ ਜਿਹਾ ਨਮਕ ਪਾਉਣਾ, ਕਿਉਂਕਿ ਇਹਦਾ ਪ੍ਰੋਸੈਸਿੰਗ ਟਾਈਮ ਆ ਜਿਹੜਾ ਉਹ ਥੋੜ੍ਹਾ ਜਿਹਾ ਫਾਸਟ ਹੋ ਜਾਂਦਾ ਤੇ ਥੋੜ੍ਹੇ ਜਿਹੇ ਜਲਦੀ ਕੁੱਕ ਹੋ ਜਾਂਦੇ ਨੇ। ਤੇ ਮਸਾਲੇ ਦਾ ਪਾਣੀ ਵੀ ਸੁੱਕ ਚੁੱਕਿਆ, ਪਰ ਫਿਲਹਾਲ ਆਪਾਂ ਇਹਨੂੰ ਹੋਰ ਭੁੰਨਾਂਗੇ, ਫਿਰ ਦਿਖਾਉਂਦੇ ਅੱਗੇ ਜਦ ਤੁਹਾਨੂੰ ਟਮਾਟਰ ਪਾਵਾਂਗੇ। ਬਸ ਦੋ ਹੀ ਲੈ ਲਾਂਗੇ ਆਪਾਂ। ਲਓ ਜੀ, ਨਮਕ ਪਾ ਕੇ ਥੋੜ੍ਹੀ ਥੋੜ੍ਹੀਆਂ ਦੇਖੋ, ਆਹ ਦੇਖੋ ਕਿੰਨੇ ਸੋਹਣੇ ਨਰਮ ਜਿਹੇ ਪੈਣ ਲੱਗ ਗਈਆਂ। ਹੁਣ ਆਪਾਂ ਗੈਸ ਸਲੋ ਕਰਤੀ ਆ ਤੇ ਇਹਨੂੰ ਆਪਾਂ ਉੱਪਰੋਂ ਕਵਰ ਕਰ ਦਾਂਗੇ, ਠੀਕ ਹੈ ਜੀ। ਇੰਨੇ ਆਪਣਾ ਮਸਾਲਾ ਦੇਖਦੇ ਹਾਂ ਆਪਾਂ। ਮਸਾਲੇ ਦਾ ਪਾਣੀ ਤਾਂ ਸੁੱਕ ਚੁੱਕਿਆ, ਪਰ ਪਿਆਜ਼ਾਂ ਨੂੰ ਥੋੜ੍ਹਾ ਜਿਹਾ ਸੇਕ ਹੋਰ ਲੱਗਣ ਦੇਵਾਂਗੇ। ਜਿੰਨਾ ਆਪਣਾ ਮਸਾਲਾ ਵਧੀਆ ਹੋਊਗਾ, ਉਨੀ ਆਪਣੀ ਸਬਜ਼ੀ ਟੇਸਟੀ ਬਣਦੀ ਆ। ਕਈ ਵਾਰੀ ਹੁਣ ਕਈ ਭੈਣਾਂ ਇੱਦਾਂ ਕਰਦੀਆਂ ਨੇ ਵੀ ਜਿੱਦਾਂ ਹੁਣ ਇਹ ਪਿਆਜ਼ ਨੇ ਥੋੜ੍ਹਾ ਜਿਹਾ ਸੇਕ ਲੱਗ ਗਿਆ, ਨਾਲ ਦੀ ਨਾਲ ਟਮਾਟਰ ਪਾ ਦਿੰਦੇ ਨੇ। ਮੇਰਾ ਜਾਣੀ ਬਣਾਉਣ ਦਾ ਤਰੀਕਾ ਇੱਦਾਂ ਦਾ, ਆਪਾਂ ਮਸਾਲੇ ਨੂੰ ਪਹਿਲਾਂ ਚੰਗੀ ਤਰ੍ਹਾਂ ਭੁੱਜੀਦਾ। ਜਿਹਨੂੰ ਮਸਾਲਾ ਬਣਾਉਣਾ ਆ ਗਿਆ, ਜਿਵੇਂ ਹੁਣ ਬੱਚੇ ਵੀ ਨੇ ਕਈ ਨਵੀਂ ਕੁਕਿੰਗ ਸਿੱਖ ਰਹੇ ਨੇ, ਬਸ ਤੁਸੀਂ ਮਸਾਲਾ ਬਣਾਉਣਾ ਸਿੱਖ ਲਓ। ਜਿਹੜੀ ਮਰਜ਼ੀ ਸਬਜ਼ੀ ਚਾਹੋ ਤੁਸੀਂ ਇਹਦੇ ਵਿੱਚ ਪਾ ਕੇ, ਜੇ ਗ੍ਰੇਵੀ ਬਣਾਉਣੀ ਆ ਤਾਂ ਤੁਸੀਂ ਪਾਣੀ ਪਾ ਲਓ, ਜੇ ਤੁਸੀਂ ਸੁੱਕੀ ਰੱਖਣੀ ਆ ਤਾਂ ਬਸ ਮਸਾਲੇ ਵਿੱਚ ਸਬਜ਼ੀ ਪਾ ਕੇ ਗੈਸ ਨੂੰ ਹੌਲੀ ਕਰਕੇ, ਜਾਣੀ ਫਲੇਮ ਨੂੰ ਸਲੋ ਕਰ ਦੇਣਾ ਤੇ ਇਹਨੂੰ ਕਵਰ ਕਰਕੇ ਕੁੱਕ ਕਰ ਲੈਣਾ, ਸੁੱਕੀ ਸਬਜ਼ੀ ਵਧੀਆ ਬਣ ਜੂਗੀ। ਜੇ ਰਸ ਭਰੀ ਬਣਾਉਣੀ ਆ ਤਾਂ ਹਲਕਾ ਜਿਹਾ ਪਾਣੀ ਪਾ ਲਓ। ਜੇ ਤੁਸੀਂ ਗ੍ਰੇਵੀ ਵਧੀਆ ਰੋਟੀ ਨਾਲ ਖਾਣੀ ਆ ਤਾਂ ਤੁਸੀਂ ਪਾਣੀ ਥੋੜ੍ਹਾ ਜਿਹਾ ਵੱਧ ਪਾ ਲਓ। ਇਹ ਦੇਖੋ, ਪਿਆਜ਼ ਆਪਣੇ ਮੈਨੂੰ ਲੱਗਦਾ ਹੁਣ ਭੁੱਜ ਚੁੱਕੇ ਨੇ, ਕਿਉਂਕਿ ਜਦੋਂ ਮਸਾਲਾ ਥੱਲੇ ਲੱਗਣ ਲੱਗ ਜਾਵੇ ਨਾ, ਆਹ ਦੇਖੋ ਤੇਲ ਇਹਨੇ ਛੱਡਤਾ, ਠੀਕ ਹੈ ਜੀ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਟਮਾਟਰ।
ਟਮਾਟਰ ਆਪਣੇ ਘਰ ਦੇ ਹੀ ਲੱਗੇ ਹੋਏ ਨੇ। ਵੈਸੇ ਅਸੀਂ ਟਮਾਟਰਾਂ ਦੀ ਪਿਉਰੀ ਵੀ ਬਣਾ ਕੇ ਰੱਖੀ ਹੋਈ ਆ, ਤੇ ਜਦੋਂ ਜ਼ਿਆਦਾ ਹੋ ਜਾਂਦੇ ਨੇ ਫਿਰ ਅਸੀਂ ਪਿਉਰੀ ਬਣਾ ਲੈਂਦੇ ਹਾਂ ਉਹਨਾਂ ਦੀ। ਬਸ ਹੁਣ ਟਮਾਟਰਾਂ ਦਾ ਪਾਣੀ ਵੀ ਸੁਕਾਉਣਾ ਹੈ ਚੰਗੀ ਤਰ੍ਹਾਂ। ਇਹਨੂੰ ਭੁੱਜਣ ਤੋਂ ਬਾਅਦ ਬਸ ਇਹਦੇ ਵਿੱਚ ਵੀ ਆਪਾਂ ਨਮਕ ਪਾ ਦਾਂਗੇ, ਹਲਦੀ ਨਹੀਂ ਪਾਵਾਂਗੇ, ਕਿਉਂਕਿ ਜੇ ਆਪਾਂ ਨੇ ਹਲਦੀ ਪਾਤੀ ਫਿਰ ਇਹਨੇ ਮਸਾਲੇ ਨੇ ਨੀਚੇ ਲੱਗਣ ਲੱਗ ਜਾਣਾ। ਠੀਕ ਹੈ ਜੀ। ਬਸ ਇਹਦੇ ਵਿੱਚ ਪਾਵਾਂਗੇ ਆਪਾਂ ਨਮਕ। ਨਮਕ ਦਾ ਤੁਸੀਂ ਧਿਆਨ ਰੱਖਣਾ, ਕਿਉਂਕਿ ਆਪਾਂ ਟਿੰਡੇ ਦੇ ਵਿੱਚ ਵੀ ਹਲਕਾ ਹਲਕਾ ਨਮਕ ਪਾਇਆ, ਕਿਉਂਕਿ ਨਮਕ ਇੱਕ ਇੱਦਾਂ ਦੀ ਚੀਜ਼ ਹੈ ਜਿਹੜੀ ਬਾਅਦ ਦੇ ਵਿੱਚ ਵੀ ਪੈ ਜਾਂਦੀ ਆ। ਠੀਕ ਹੈ ਜੀ। ਇਹ ਸੇਂਦਾ ਨਮਕ ਆ, ਥੋੜ੍ਹਾ ਜਿਹਾ ਨਮਕੀਨ ਇਹ ਘੱਟ ਹੀ ਹੁੰਦਾ ਹੈ। ਬਾਕੀ ਚੈੱਕ ਕਰਕੇ ਤੁਸੀਂ ਬਾਅਦ 'ਚ ਪਾ ਲਿਓ। ਹੋਰ ਇਹਦੇ ਵਿੱਚ ਕੁਛ ਨਹੀਂ ਪਾਉਣਾ, ਇਕੱਲਾ ਨਮਕ ਪਾ ਕੇ ਬਸ ਇਹਨੂੰ ਭੁੱਜਣ ਦਾਂਗੇ ਆਪਾਂ। ਠੀਕ ਹੈ। ਮਸਾਲਾ ਆਪਣਾ ਭੁੱਜਣ ਲੱਗ ਗਿਆ ਜੀ। ਹੁਣ ਆਪਾਂ ਟਿੰਡੇ ਵੀ ਦੇਖਦੇ ਹਾਂ ਵੀ ਟਿੰਡਿਆਂ ਦਾ ਕੀ ਹਾਲ ਆ ਆਪਣਿਆਂ ਦਾ। ਇਹ ਲਓ ਜੀ, ਕਿੰਨੇ ਸੋਹਣੇ ਟਿੰਡੇ ਭੁੱਜੇ ਜਾ ਰਹੇ ਨੇ ਆਪਣੇ, ਦੇਖੋ। ਤੇ ਆਪਣਾ ਪਿਆਰ ਇਦਾਂ ਹੀ ਸਾਡੇ ਨਾਲ ਬਣਾ ਕੇ ਰੱਖਿਓ, ਤੁਹਾਡੇ ਵਾਸਤੇ ਸੋਹਣੀਆਂ ਸੋਹਣੀਆਂ ਰੈਸਪੀਆਂ ਲੈ ਕੇ ਆਵਾਂਗੇ ਆਪਾਂ। ਤੇ ਬੜੀ ਜਲਦੀ ਆਪਾਂ ਇੱਕ ਕੁਕਿੰਗ ਚੈਨਲ ਵੀ ਬਣਾ ਲੈਣਾ, ਫਿਰ ਉਹਦੇ ਉੱਪਰ ਆਪਾਂ ਵਧੀਆ ਵਧੀਆ ਰੈਸਪੀਆਂ ਪਾਇਆ ਕਰਾਂਗੇ। ਠੀਕ ਹੈ ਜੀ। ਫਿਲਹਾਲ ਆਪਾਂ ਇਸੇ ਚੈਨਲ ਤੇ ਪਾਵਾਂਗੇ, ਤੇ ਜਿਹੜਾ ਮੇਰਾ ਬੁਟੀਕ ਦਾ ਚੈਨਲ ਆ ਪਹਿਰਾਵਾ ਬਾਏ ਪ੍ਰੀਤ, ਉਹਦੇ ਉੱਪਰ ਆਪਾਂ ਪਾਵਾਂਗੇ ਸੂਟਾਂ ਦੀਆਂ ਵੀਡੀਓ। ਤੇ ਜਿਹੜਾ ਅਮਨਪ੍ਰੀਤ ਕੌਰ ਦੇ ਨਾਮ ਤੋਂ ਚੈਨਲ ਆ, ਉਹਦੇ ਉੱਪਰ ਆਪਾਂ ਬਲੌਗਿੰਗ ਤੇ ਰੈਸਪੀਆਂ ਜਾਣੀ ਉਹ ਮਿਕਸ ਜਿਹਾ ਰੱਖਾਂਗੇ ਫਿਲਹਾਲ। ਫਿਰ ਆਪਾਂ ਰੈਸਪੀਆਂ ਦਾ ਚੈਨਲ ਵੀ ਲਹਿਦਾ ਬਣਾ ਲਾਂਗੇ, ਤੇ ਤੁਹਾਡੇ ਵਾਸਤੇ ਬਹੁਤ ਸੋਹਣੀਆਂ ਸੋਹਣੀਆਂ ਰੈਸਪੀਆਂ ਲੈ ਕੇ ਆਵਾਂਗੇ ਆਪਾਂ। ਤੇ ਜਿਨ੍ਹਾਂ ਨੇ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤੇ, ਜਲਦੀ ਜਲਦੀ ਜਾਓ, ਮੇਰਾ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਜੇ ਤੁਹਾਨੂੰ ਸਾਡੀਆਂ ਵੀਡੀਓ ਵਧੀਆ ਲੱਗਦੀਆਂ ਨੇ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਜੀ, ਕਿਉਂਕਿ ਤੁਹਾਡੇ ਪਿਆਰ ਦਾ ਸਦਕਾ ਹੀ ਸਾਨੂੰ ਮੋਟੀਵੇਸ਼ਨ ਮਿਲਦੀ ਆ ਤੇ ਅਸੀਂ ਨਵਾਂ ਕੁਝ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਤਾਂ ਜੋ ਆਪਣਾ ਪਿਆਰ ਮੇਰੀ YouTube family ਨਾਲ ਬਣਿਆ ਰਹੇ। ਠੀਕ ਹੈ ਜੀ। ਦੇਖੋ ਕਿੰਨਾ ਪਿਆਰਾ ਕਲਰ ਆਇਆ ਇਹਨਾਂ ਦਾ। ਇਹ ਦੇਖੋ, ਨਮਕ ਪਾਉਣ ਕਰਕੇ ਨਾ ਥੋੜ੍ਹੀ ਜਿਹੀ ਜਲਦੀ ਗਲ ਜਾਣਗੀਆਂ, ਨਹੀਂ ਤਾਂ ਇਹਨਾਂ ਨੂੰ ਟਾਈਮ ਵੱਧ ਲੱਗਦਾ। ਫਲੇਮ ਤੁਸੀਂ ਸਲੋ ਰੱਖਣੀ ਆ। ਦੇਖੋ ਮੈਂ ਸਲੋ ਕੀਤੀ ਹੋਈ ਆ, ਕਿਉਂਕਿ ਤੇਜ਼ ਆਪਾਂ ਕਰਾਂਗੇ ਇਹਨਾਂ ਦਾ ਕਲਰ ਚੇਂਜ ਹੋ ਜਾਣਾ, ਪਰ ਵਿੱਚੋਂ ਇਹਨਾਂ ਨੇ ਕੱਚੀਆਂ ਰਹਿ ਜਾਣਾ। ਤੇ ਚਲੋ ਹਜੇ ਇਹਨਾਂ ਨੂੰ ਹੋਰ ਆਪਾਂ ਕਵਰ ਕਰਕੇ ਰੱਖਦੇ ਹਾਂ ਤੇ ਮਿਲਦੇ ਹਾਂ ਤੁਹਾਨੂੰ। ਲਓ ਜੀ, ਟਿੰਡੇ ਆਪਣੇ ਬਣ ਕੇ ਬਿਲਕੁਲ ਰੈਡੀ ਨੇ, ਤੇ ਇਹਨਾਂ ਦਾ ਆਪਾਂ ਗੈਸ ਫਲੇਮ ਕਰ ਦਾਂਗੇ ਬੰਦ। ਇਹ ਲਓ ਜੀ, ਕਿਉਂਕਿ ਇਹਨਾਂ ਨੇ ਆਪਣੇ ਸੇਕ ਨਾਲ ਹੀ ਪੱਕੀ ਜਾਣਾ ਹਜੇ। ਠੀਕ ਹੈ। ਦੇਖੋ ਜਿਹੜੀ ਵੀ ਥੋੜ੍ਹੀ ਬਹੁਤੀ ਲੱਗਦੀ ਹੋਊਗੀ ਨਾ, ਕਿਉਂਕਿ ਇਹ ਬਾਹਲਾ ਮੈਸ਼ ਜਿਹਾ ਨਾ ਕਰਿਓ, ਕਿਉਂਕਿ ਫਿਰ ਤਾਂ ਇਹ ਕੜਾਹ ਜਿਹਾ ਬਣ ਜਾਂਦਾ, ਨਾ ਵਧੀਆ ਲੱਗਦਾ ਖਾਣ ਨੂੰ ਤੇ ਟੇਸਟ ਵੀ ਨਹੀਂ ਆਉਂਦਾ। ਐਦਾਂ ਦੇਖੋ ਜੁੜੇ ਹੋਏ ਨੇ, ਇਹਨਾਂ ਦੇ ਵਿੱਚ ਜਦੋਂ ਮਸਾਲਾ ਭਰ ਜਾਊਗਾ ਨਾ, ਬਹੁਤ ਸੋਹਣਾ ਬਣਦਾ ਫਿਰ ਇਹ, ਤੇ ਇਹਨਾਂ ਦੀ ਅਲੱਗ ਇੱਕ ਟੇਸਟ ਜੇ ਬਣ ਜਾਂਦਾ ਸਬਜ਼ੀ ਦਾ।
ਤੇ ਮਸਾਲਾ ਆਪਣਾ ਇਹ ਦੇਖੋ, ਮਸਾਲੇ ਨੂੰ ਹਜੇ ਥੋੜ੍ਹਾ ਜਿਹਾ ਟਾਈਮ ਲੱਗੂਗਾ, ਕਿਉਂਕਿ ਹਜੇ ਆਪਾਂ ਇਹਦੇ ਵਿੱਚ ਲੂਣ ਮਿਰਚ ਵੀ ਕੁਛ ਨਹੀਂ ਪਾਇਆ, ਸਿਰਫ ਨਮਕ ਪਾਇਆ ਹੋਇਆ, ਹੋਰ ਆਪਾਂ ਨੇ ਹਲਦੀ ਵਗੈਰਾ ਨਹੀਂ ਪਾਈ। ਬਾਕੀ ਮਿਰਚਾਂ ਆਪਾਂ ਨੇ ਹਰੀਆਂ ਪਾਈਆਂ ਨੇ। ਹੋਰ ਕੋਈ ਮਸਾਲਾ ਅਸੀਂ ਯੂਜ਼ ਨਹੀਂ ਕਰਦੇ। ਜੇ ਤੁਸੀਂ ਯੂਜ਼ ਕਰਦੇ ਹੋ ਤਾਂ ਐਂਡ ਦੇ ਵਿੱਚ ਤੁਸੀਂ ਗਰਮ ਮਸਾਲਾ ਇਹਦੇ ਵਿੱਚ ਪਾ ਸਕਦੇ ਹੋ, ਠੀਕ ਹੈ ਜੀ। ਚਲੋ ਫਿਰ ਦਿਖਾਉਂਦੇ ਜਦੋਂ ਆਪਣਾ ਮਸਾਲਾ ਰੈਡੀ ਹੋ ਜਾਂਦਾ। ਲਓ ਜੀ, ਟਿੰਡੇ ਥੋੜ੍ਹੇ ਜਿਹੇ ਠੰਡੇ ਹੋ ਗਏ ਇੱਥੋਂ, ਆਪਾਂ ਇਹਨੂੰ ਇਹਦੇ ਵਿੱਚ ਕੱਢ ਲਾਂਗੇ ਬੋਲ ਦੇ ਵਿੱਚ, ਕਿਉਂਕਿ ਇਹ ਤਾਂ ਆਲਮੋਸਟ ਡਨ ਹੋ ਗਿਆ। ਠੀਕ ਹੈ ਜੀ। ਇਹ ਲਓ ਜੀ, ਜਿਹੜਾ ਫਾਲਤੂ ਤੇਲ ਆ ਉਹ ਇਹਦੇ ਵਿੱਚ ਹੀ ਕੜਾਹੀ 'ਚ ਰਹਿ ਜਾਊਗਾ। ਇਹਨੂੰ ਡੂੰਘੇ ਬੋਲ ਵਿੱਚ ਤਾਂ ਕੱਢੇ ਵੀ ਜਿਹੜਾ ਆਇਲ ਇਹਦੇ ਵਿੱਚ ਫਾਲਤੂ ਹੋਊਗਾ ਉਹ ਵੀ ਨੀਚੇ ਚਲਿਆ ਜਾਊਗਾ। ਫਿਰ ਆਪਾਂ ਇਹਨੂੰ ਉਲਟਾ ਕਰਕੇ ਸਾਈਡ ਤੋਂ ਉਹ ਤੇਲ ਵੀ ਆਪਾਂ ਕੱਢ ਸਕਦੇ ਹਾਂ। ਜਦੋਂ ਤੱਕ ਆਪਣਾ ਮਸਾਲਾ ਬਣੂਗਾ, ਫਿਰ ਉਸ ਤੋਂ ਬਾਅਦ ਦੇਖਾਂਗੇ ਇਹਨੇ ਤੇਲ ਨੁੱਚੜ ਜਾਊਗਾ। ਠੀਕ ਹੈ ਜੀ। ਲਓ ਜੀ, ਮਸਾਲੇ ਨੇ ਆਪਣੇ ਤੇਲ ਛੱਡ ਦਿੱਤਾ ਹੈ ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਹਲਦੀ। ਹਲਦੀ ਜ਼ਿਆਦਾ ਨਾ ਪਾਇਓ। ਤੇ ਇੱਕ ਪਾਵਾਂਗੇ ਆਪਾਂ ਇਹਦੇ ਵਿੱਚ ਦੇਗੀ ਮਿਰਚ, ਇਹਦੇ ਨਾਲ ਕਲਰ ਬਹੁਤ ਸੋਹਣਾ ਆਉਂਦਾ ਇਹਦਾ। ਨਮਕ ਆਪਾਂ ਪਾਇਆ ਹੋਇਆ ਹੀ ਆ। ਤੇ ਟਿੰਡੇ ਆਪਾਂ ਇਹਦੇ ਵਿੱਚ ਕੱਢ ਲਏ ਨੇ। ਫਿਰ ਮੈਂ ਦਿਖਾਉਣੀ ਆ ਵੀ ਮਸਾਲੇ ਨੂੰ ਉਹਦੇ ਵਿੱਚ ਪਾਉਣਾ ਜਾਂ ਉਹਨਾਂ ਨੂੰ ਮਸਾ ਇਹਦੇ ਵਿੱਚ ਪਾ ਕੇ ਤੇ ਉਸ ਤੋਂ ਬਾਅਦ ਕੀ ਕਰਨਾ। ਠੀਕ ਹੈ ਜੀ। ਹਲਦੀ ਤੇ ਦੇਗੀ ਮਿਰਚ ਪਾਉਣ ਤੋਂ ਬਾਅਦ ਆਪਾਂ ਨੇ ਗੈਸ ਕਰ ਦੇਣੀ ਆ ਸਲੋ, ਤੇ ਉਸ ਤੋਂ ਬਾਅਦ ਆਪਾਂ ਪਾਵਾਂਗੇ ਇਹਦੇ ਵਿੱਚ ਪਾਣੀ, ਤਾਂ ਕਿ ਮਸਾਲੇ ਆਪਣੇ ਚੰਗੀ ਤਰ੍ਹਾਂ ਭੁੱਜ ਜਾਣ। ਤੇ ਜਿਹੜੀ ਇਹ ਸਬਜ਼ੀ ਵੀ ਫਿਰ ਬਾਹਲੀ ਸੁੱਕੀ ਸੁੱਕੀ ਜਿਹੀ ਨਹੀਂ ਬਣਦੀ ਹੈਗੀ, ਥੋੜ੍ਹੀ ਜਿਹੀ ਰਸ ਭਰੀ ਬਣਦੀ ਆ। ਤੁਸੀਂ ਬਣਾ ਕੇ ਦੇਖਿਓ ਤੇ ਫਿਰ ਮੈਨੂੰ ਦੱਸਿਓ ਜ਼ਰੂਰ ਵੀ ਕਿੱਦਾਂ ਦੀ ਸਬਜ਼ੀ ਬਣੀ ਆ। ਤੇ ਟਿੰਡੋ ਕਈ ਤਰੀਕਿਆਂ ਨਾਲ ਬਣਦੇ ਨੇ, ਦੋ ਤਰੀਕੇ ਇਹਦੇ ਹੋਰ ਨੇ ਜਿਹੜੇ ਮੈਨੂੰ ਆਉਂਦੇ ਨੇ, ਤੇ ਉਹ ਵੀ ਮੈਂ ਤੁਹਾਨੂੰ ਅੱਗੇ ਜਾ ਕੇ ਸ਼ੇਅਰ ਕਰੂੰਗੀ ਜ਼ਰੂਰ ਤੁਹਾਡੇ ਨਾਲ। ਠੀਕ ਹੈ ਜੀ। ਲਓ ਜੀ, ਇਹ 'ਚ ਪਾਣੀ ਪਾ ਕੇ ਆਪਾਂ ਹੁਣ ਇਹਨੂੰ ਪਕਾਉਣਾ ਹੈ ਕਵਰ ਕਰਕੇ। ਠੀਕ ਹੈ ਜੀ। ਗੈਸ ਜਿਹੜੀ ਫਲੇਮ ਆ ਉਹ ਸਲੋ ਹੀ ਰੱਖਣੀ ਆ, ਤੇਜ਼ ਨਹੀਂ ਕਰਨੀ, ਕਿਉਂਕਿ ਫਿਰ ਮਸਾਲਾ ਮੱਚ ਜੂਗਾ, ਨੀਚੇ ਲੱਗ ਜੂਗਾ। ਆਪਾਂ ਸਲੋ ਫਲੇਮ 'ਤੇ ਹੀ ਪਕਾਵਾਂਗੇ। ਫਿਰ ਮਸਾਲੇ ਦੀ ਲੁੱਕ ਦੇਖਿਓ ਤੇ ਕਲਰ ਦੇਖਿਓ ਕਿੱਦਾਂ ਚੇਂਜ ਹੁੰਦਾ। ਓਕੇ ਜੀ। ਲਓ ਜੀ, ਮਸਾਲਾ ਦੇਖੀਏ ਆਪਾਂ। ਦੇਖੋ, ਮਸਾਲਾ ਆਪਣਾ ਘੀ ਛੱਡ ਗਿਆ ਬਿਲਕੁਲ, ਓਕੇ ਆ, ਨੀਚੇ ਲੱਗਣ ਲੱਗ ਗਿਆ। ਠੀਕ ਹੈ। ਤੇ ਹੁਣ ਆਪਣਾ ਮਸਾਲਾ ਬਣ ਕੇ ਬਿਲਕੁਲ ਰੈਡੀ ਆ। ਤੇ ਹੁਣ ਆਪਾਂ ਇਹ ਟਿੰਡੇ ਨੇ ਇਹਦੇ ਵਿੱਚ ਪਾ ਦੇਣੇ ਆ।
ਤੇ ਇੱਦਾਂ ਕਰਕੇ, ਠੀਕ ਹੈ ਜੀ। ਆਇਲ ਦੇਖੋ ਇਹਦੇ ਵਿੱਚ ਰਹਿ ਗਿਆ ਫਿਰ। ਇਹ ਸਬਜ਼ੀ ਬਣਾ ਕੇ ਦੇਖਿਓ ਤੇ ਦੱਸਿਓ ਜ਼ਰੂਰ ਤੁਹਾਡੀ ਕਿੱਦਾਂ ਦੀ ਸਬਜ਼ੀ ਬਣੀ ਹੈ। ਜੇ ਤੁਸੀਂ ਇਹਨੂੰ ਰਸ ਭਰੀ ਬਣਾਉਣਾ ਚਾਹੁੰਦੇ ਹੋ ਤਾਂ ਹਲਕਾ ਜਿਹੇ ਇਹਦੇ ਵਿੱਚ ਪਾਣੀ ਪਾ ਲਓ। ਤੇ ਹੁਣ ਆਪਾਂ ਪਾ ਦਾਂਗੇ ਉੱਪਰੋਂ ਹਰਾ ਧਨੀਆ, ਕਿਉਂਕਿ ਹਰੇ ਧਨੀਆ ਦਾ ਟੇਸਟ ਟਿੰਡੋਆਂ ਦੇ ਵਿੱਚ ਬਹੁਤ ਵਧੀਆ ਲੱਗਦਾ ਪਾਇਆ ਹੋਇਆ। ਅਸੀਂ ਪਰਸੋਂ ਬਣਾਈਆਂ ਸੀ, ਮੈਂ ਕਿਹਾ ਚਲ ਹੁਣ ਸੀਜ਼ਨ ਹੈਗਾ ਇਹਨਾਂ ਦਾ, ਵੀ ਹੁਣ ਆਪਾਂ ਟਿੰਡੋ ਹੀ ਜ਼ਿਆਦਾ ਖਾਂਦੇ ਹਾਂ। ਬਸ ਇਹਨੂੰ ਇਸ ਤੋਂ ਬਾਅਦ ਢੱਕ ਕੇ ਹਲਕਾ ਜਿਹਾ ਆਪਾਂ ਇਹਨੂੰ ਸੇਕ ਲਵਾ। ਤੇ ਜਿਹੜੇ ਆਇਲ ਦੇ ਵਿੱਚ ਆਪਾਂ ਨੇ ਟਿੰਡੋਆਂ ਤਲੀਆਂ ਨੇ, ਉਹ ਦੇਖੋ ਇਹ ਪਿਆ, ਇਹਦੇ ਵਿੱਚ ਤੁਸੀਂ ਤੜਕਾ ਲਾ ਕੇ ਦਾਲ ਫਰਾਈ ਕਰ ਸਕਦੇ ਹੋ, ਕਿਉਂਕਿ ਟਿੰਡੋਆਂ ਦਾ ਟੇਸਟ ਇਹਦੇ ਵਿੱਚ ਬਿਲਕੁਲ ਆ ਚੁੱਕਿਆ। ਇਹ ਤੇਲ ਤੁਹਾਡਾ ਵੇਸਟ ਨਹੀਂ ਹੈਗਾ, ਇਹਨੂੰ ਤੁਸੀਂ ਕੰਮ ਲੈ ਸਕਦੇ ਹੋ। ਟਿੰਡੋਆਂ ਦਾ ਟੇਸਟ ਵੀ ਵਿੱਚੋਂ ਆਊਗਾ, ਠੀਕ ਹੈ ਜੀ। ਜੇ ਤੁਹਾਨੂੰ ਕੜਾਹੀ ਚਾਹੀਦੀ ਆ ਤਾਂ ਤੁਸੀਂ ਉਹਨੂੰ ਕਿਸੇ ਹੋਰ ਭਾਂਡੇ 'ਚ ਕੱਢ ਕੇ ਤੁਸੀਂ ਰੱਖ ਸਕਦੇ ਹੋ ਇਹਨੂੰ। ਲਓ ਜੀ, ਸਬਜ਼ੀ ਆਪਣੀ ਬਿਲਕੁਲ ਰੈਡੀ ਆ। ਆਪਾਂ ਇਹਨੂੰ ਇਹਦੇ ਵਿੱਚ ਸਰਵ ਕਰਦੇ ਹਾਂ। ਗੈਸ ਕਰਤਾ ਬੰਦ। ਇਹ ਟਿੰਡੇ ਹੈਗੇ ਸੀ ਅੱਧਾ ਕਿਲੋ, ਤੇ ਅੱਧਾ ਕਿਲੋ ਟਿੰਡੇ ਇੰਨੇ ਕੁ ਬਣ ਗਏ, ਦੇਖ ਲਓ। ਧਨੀਆ ਆਪਾਂ ਇਹਦੇ ਵਿੱਚ ਪਾ ਹੀ ਦਿੱਤਾ ਪਹਿਲਾਂ। ਤੁਸੀਂ ਵੀ ਇੱਦਾਂ ਟਰਾਈ ਕਰਕੇ ਦੇਖਿਓ ਤੇ ਦੱਸਿਓ ਜ਼ਰੂਰ ਵੀ ਤੁਹਾਡੀ ਰੈਸਪੀ ਕਿੱਦਾਂ ਦੀ ਬਣੀ ਆ। ਤੇ ਇਹ ਮੈਂ ਬਣਾਈ ਆ ਆਪਣੇ ਸਟਾਈਲ ਨਾਲ, ਤੁਸੀਂ ਕਿੱਦਾਂ ਬਣਾਉਂਦੇ ਹੋ ਤੁਸੀਂ ਵੀ ਸ਼ੇਅਰ ਕਰ ਸਕਦੇ ਹੋ। ਤੇ ਟਿੰਡੋਆਂ ਕਿੰਨੇ ਤਰੀਕਿਆਂ ਦੀਆਂ ਬਣਦੀਆਂ ਨੇ, ਮੈਂ ਤੁਹਾਨੂੰ ਅੱਗੇ ਅੱਗੇ ਬਲੌਗ ਦੇ ਵਿੱਚ ਦੱਸਦੀ ਰਹੂੰਗੀ। ਜੇ ਤੁਹਾਨੂੰ ਟਿੰਡੋਆਂ ਦੀ ਰੈਸਪੀ ਵਧੀਆ ਲੱਗੀ ਆ, ਤੁਹਾਡੇ ਵੱਲ ਕੀ ਕਹਿੰਦੇ ਨੇ? ਸਾਡੇ ਵੱਲ ਟਿੰਡੇ ਵੀ ਕਹਿੰਦੇ ਨੇ, ਟਿੰਡਸਾਂ ਵੀ ਕਹਿ ਦਿੰਦੇ ਨੇ, ਤੇ ਤੁਸੀਂ ਦੱਸਿਓ ਤੁਹਾਡੇ ਵੱਲ ਕੀ ਕਹਿੰਦੇ ਨੇ। ਤੇ ਰੈਸਪੀ ਬਣਾ ਕੇ ਜ਼ਰੂਰ ਦੱਸਿਓ ਵੀ ਤੁਸੀਂ ਕਿੱਦਾਂ ਬਣਾਉਂਦੇ ਹੋ, ਤੇ ਜੇ ਮੇਰੇ ਸਟਾਈਲ ਨਾਲ ਬਣਾਈ ਆ ਤਾਂ ਕਿੱਦਾਂ ਦੀ ਬਣੀ ਆ। ਤੇ ਜਲਦੀ ਜਲਦੀ ਜਾਓ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਤੇ ਮਿਲਦੇ ਆ ਕਿਸੇ ਹੋਰ ਬਲੌਗ ਦੇ ਵਿੱਚ, ਤਦ ਤੱਕ ਲਈ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਜਿਉਂਦੇ ਵਸਦੇ ਰਹੋ ਜੀ।